ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਆਲ ਸੈੱਟ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਭੂਰਾ ਕੋਨਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇਸ ਘਰ ਤੋਂ ਆਪਾਂ ਨੂੰ ਜ਼ਿਆਦਾਤਰ ਨੀਲੀ ਦੇ ਪੀਸ ਹੀ ਮਿਲਦੇ ਆ ਚੁਣਵੇਂ ਜੀ, ਤੇ ਚੰਗੀ ਮਿਲਕ ਵਾਲੇ ਜਿਹੜੇ ਇਸ ਘਰ ਤੋਂ ਮਿਲਦੇ, ਬਰੀਡਰ ਦਾ ਕੰਮ ਆ, ਕੋਈ ਚੰਗੀ ਨਰਕ ਪਰਖ ਕਰਕੇ ਤੇ ਚੰਗੀ ਤੋਂ ਚੰਗੀ ਜਿਹੜੀ ਮੱਝ ਝੋਟੀ ਜਾਂ ਕੋਈ ਲਿਆਉਣੀ ਕੱਢ ਕੇ। ਥੋੜ੍ਹਾ ਬਹੁਤਾ ਵੀਰ ਕੰਮ ਕਰਦੇ ਰਹੇ ਨੀਲੀ ਰਾਵੀ ਦੇ ਵਿੱਚ, ਹੁਣ ਉਹੋ ਹੀ ਸ਼ੌਂਕ ਰੱਖਦੇ ਆ। ਨੀਲੀ ਰਾਵੀ ਨੂੰ ਖਾਸ ਕਰਕੇ ਥੋੜ੍ਹਾ ਜਿਹਾ ਪੈਂਦੇ ਆ, ਬਾਕੀ ਮੋਹਰਾ ਦੇ ਵੀ ਲੈ ਲੈਂਦੇ ਆ। ਲੈਂਦੇ ਚੀਜ਼ ਚੰਗੀ ਆ ਜਿਹੜੀ ਕੁਆਲਿਟੀ ਵਾਲੀ। ਆਓ ਵਧੇਰੇ ਜਾਣਕਾਰੀ ਵੀਰ ਤੋਂ ਲੈਂਦੇ ਆ। ਬੇਨਤੀ ਕਰਦੇ ਆ ਆਪਣੀ ਨਰਕ ਪਰਖ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਤੁਹਾਡਾ, ਪੈਸੇ ਲਾਉਣੇ ਹੁੰਦੇ ਆ। ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਗਾਂਹ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਬਾਈ ਗੁਰਲਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਵੀਰ ਜੀ।
ਠੀਕ ਹੈ ਜੀ, ਹੋਰ ਸੁਣਾਓ?
ਚੜ੍ਹਦੀ ਕਲਾ ਵਿੱਚ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਨਾਮ ਐਡਰੈਸ ਦੱਸੀਏ ਜੀ।
ਨਾਮ ਗੁਰਲਾਲ ਸਿੰਘ, ਪਿੰਡ ਭੂਰਾ ਕੋਨਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ, ਤਰਨਤਾਰਨ ਸਾਹਿਬ ਜੀ। ਤੇ ਮੋਬਾਈਲ ਨੰਬਰ?
9914379004।
ਠੀਕ ਹੈ ਜੀ। ਤੇ ਇਹ ਪੀਸ ਫਿਰ ਕਿੰਨਵਾਂ ਸੂਆ ਤੇ ਕੀ ਡਿਟੇਲ ਇਹਦੀ?
ਇਹ ਤੀਜਾ ਸੂਆ ਸੂਣਾ ਵੀਰ ਜੀ ਇਹਨੇ, 2-4 ਦਿਨ ਲੈਂਦੀ ਹੈ ਜੀ।
ਅੱਛਾ, ਠੀਕ ਆ।
ਤੇ ਦੂਜੇ ਸੂਏ ਨੇ 12 ਕਿੱਲੋ ਦੁੱਧ ਚਵਾਇਆ ਹੋਇਆ।
12 ਕਿੱਲੋ।
ਹਾਂਜੀ।
ਐਤਕੀਂ ਕਿੰਨਾ ਕੁ ਕਰਦੇ ਉਮੀਦ?
ਐਤਕੀਂ ਤੇ ਉਮੀਦ ਵੱਧ ਕਰਦੇ ਆ 13-14 ਲੀਟਰ ਦੀ।
ਅੱਛਾ, 13-14 ਲੀਟਰ ਦੀ ਜਿਹੜੀ ਉਮੀਦ ਕਰਦੇ ਇਹਦੀ ਕਿ ਬੜੇ ਆਰਾਮਦਾਰੀ ਨਾਲ ਜਿਹੜਾ ਇੰਨਾ ਚਵਾ ਜੂਗੀ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਖੁੱਲ ਗਏ ਨੂੰ ਤੋਰਾ ਕਰਾਈਏ ਚੈੱਕ। ਲਓ ਬਈ ਸੱਜਣੋ, ਪਿਉਰ ਨੀਲੀ ਰਾਵੀ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਬਾਕੀ ਪੇਟ ਪੂੜਾ ਚੰਗਾ ਸੋਹਣਾ ਬਣਤਰ ਬਣੀ ਆ। ਬਾਹਰ ਲੈ ਜਾਈਏ ਵੀਰ ਜੀ। ਤੇ ਚੰਗੇ ਵੱਡੇ ਢਾਂਚੇ ਦੀ ਆ, ਵਜਨਦਾਰ ਆ। ਲਓ ਜੀ, ਲੈ ਵੀਰ ਜੀ, ਮੋੜ ਲਿਓ। ਲਓ ਜੀ, ਕਿਆ ਬਾਤਾਂ ਸੱਜਣਾ, ਸੋਹਣੀ ਆ, ਸਾਰੀਆਂ ਹੀ ਨਿਸ਼ਾਨੀਆਂ ਨੂੰ ਕਵਰ ਕਰਦੀ ਆ, ਸਾਰੇ ਹੀ ਨਿਸ਼ਾਨ ਹੈਗੇ ਆ। ਪੂਛ ਖੋਰ ਹਵਾਨੇ ਤੇ ਬਿੱਲੀ ਮਣਕੀ ਅੱਖ ਵੀ। ਲਓ ਜੀ, ਬੰਦ ਹੋ ਜੀ, ਇੱਥੇ ਬੰਦ ਹੋ, ਭਾਵੇਂ ਧੁੱਪੇ ਬੰਦ ਹੋ ਕਰੇ। ਲਓ ਜੀ ਸੱਜਣੋ, ਤੀਜਾ ਸੂਆ ਤੇ ਦੁੱਧ ਜਿਹੜਾ 12 ਕੁ ਕਿੱਲੋ ਦੂਜੇ ਸੂਏ ਭਰਿਆ, ਤੇ ਐਰਕੀ ਪਲੱਸ ਉਮੀਦ ਕਰਦੇ ਆ ਕਿ 13 ਕਿੱਲੋ ਦੇ ਜੇ ਜਾਂ 14 ਕਰ ਜੇ ਬੜੇ ਆਰਾਮਦਾਰੀ ਨਾਲ।
ਹਾਂਜੀ ਹਾਂਜੀ।
ਲਓ ਜੀ ਬਾਈ ਗੁਰਲਾਲ ਸਿੰਘ, ਫਿਰ ਇਹਦੀ ਕੀ ਲੈ ਲੈਣਾ, ਕੀ ਮੁੱਲ ਆ?
1,05,000 ਵੀਰ ਜੀ ਦੀ ਡਿਮਾਂਡ ਆ।
ਅੱਛਾ ਜੀ, ਤੇ ਜੈਸ ਨੋ ਕਿੰਨੇ ਦੀ ਕਰ ਦਈਏ?
ਹਾਂਜੀ। 2000 ਛੱਡ ਦਈਏ ਵੀਰ ਜੀ।
ਪੰਜ ਨਾ ਪੂਰਾ ਉਤਲਾ ਛੱਡ ਦਈਏ।
ਪੰਜ ਛੱਡ ਦਾਂਗੇ ਵੀਰ ਜੀ।
ਠੀਕ ਹੈ, ਲੱਖ ਦੀ ਦੇ ਦਈਏ।
ਹਾਂਜੀ।
ਠੀਕ ਹੈ ਜੀ। ਲਓ ਭਾਈ ਸੱਜਣੋ, ਲੱਖ ਰੁਪਈਆ ਪੂਰਾ ਬੱਜੀ ਭਜਾਈ ਗੁੱਟੀ ਆ ਮੁੱਲ ਇਹਦਾ। ਮੈਂਹ ਚੰਗੀ ਆ, ਪਿੰਡ ਜਿਹੜਾ ਅਸਲਭੂਰੇ ਇਹਦੇ ਵਿੱਚ ਖੜੀ ਆ। ਆਪਣੀ ਨਰਖ ਫਰਕ ਕਰਕੇ ਲੈ ਜਿਓ, ਕਿਉਂਕਿ ਮੈਂਹ ਚੰਗੀ ਵੱਡੀ ਆ, ਛੋਟੀ ਨਹੀਂ ਬਾਹਲੀ, ਤੇ ਫਰਜ਼ ਬਣਦਾ ਤੁਹਾਡਾ ਵੀ। ਠੀਕ ਹੈ, ਬੇਨਤੀ ਕਰਦੇ ਰਹਿੰਦੇ ਆ, ਨਰਖ ਪਰਖ ਕਰਿਆ ਕਰੋ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।